ਮੀਂਹ ਜਾਣੀ ਕਿ ਫੇਰ ਆ ਗਿਆ, ਮੀਂਹ ਆ ਚੁੱਕਿਆ ਫੇਰ, ਪਹਿਲਾਂ ਤਾਂ ਹਟ ਗਿਆ ਸੀ। ਹੁਣ ਚੱਲਦੇ ਹਾਂ, ਚਲੋ ਗੜੇ ਨਾ ਆਉਣ, ਗੜੇ ਵੀ ਪੈ ਕੇ ਹਟ ਗਏ। ਚਲੋ ਤੁਹਾਨੂੰ ਦਿਖਾਉਂਦਾ ਜਾਂਦਾ। ਲਓ ਹਨੇਰੀ ਨਾ ਨਾ ਹੋਵੇ ਨਾਲ, ਫਿਰ ਤਾਂ ਠੀਕ ਆ। ਪਾਣੀ ਤੁਰਿਆ ਫਿਰਦਾ ਆ ਵੀ ਤੁਰਿਆ ਫਿਰਦਾ, ਧੁੱਪ ਵੀ ਨਿਕਲ ਆਈ ਆ, ਰੋੜੇ ਰੱਪੇ ਮੀਂਹ ਨਾਲ ਯਾਨੀ ਕਿ ਹੋ ਗਿਆ ਬੁਰਾ ਹਾਲ, ਮੀਂਹ ਨੇ ਕਰਤਾ ਬੁਰਾ ਹਾਲ। ਐਂ ਦੁਕਾਨਾਂ ਪੈ ਰਹੀਆਂ, Maddoke ਤਰੱਕੀ ਕਰ ਰਿਹਾ। ਉਹ ਸਾਹਮਣੇ ਪਾਣੀ ਪਾਣੀ ਖੜਾ, ਉਹ ਸਾਹਮਣੇ ਵੇਖੋ ਪਾਣੀ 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 ਪਾਣੀ, ਜਿੱਧਰ ਦੇਖਦੇ ਆ ਪਾਣੀ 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 ਹੋਇਆ ਪਿਆ। ਇੱਧਰ ਆ ਗਈ ਆ ਟਾਟਾ ਦੀ ਗੱਡੀ, ਟਾਟਾ ਮੂਹਰੇ ਤਾਂ ਸਿਰ ਝੁਕ ਜਾਂਦਾ, ਮਜ਼ਬੂਤ ਗੱਡੀ। ਆ ਵੇਖ ਲਓ, ਇਹਨੂੰ ਕੀ ਵਕਤ ਪਿਆ ਇਕੱਲੇ ਨੂੰ ਟਟਿਆਣੇ ਆ ਜਾ ਆ ਜਾਂਦੀਆਂ ਪਾਣੀ ਡਾਉਂਦੀਆਂ ਗੱਡੀਆਂ। ਕਣਕਾਂ ਤਾਂ ਬਚ ਗਈਆਂ। ਹੁਣ ਇਹ ਨਹੀਂ ਪਤਾ, ਆਪਾਂ ਨੇ ਵੀ ਖੇਤ ਜਾ ਕੇ ਦੇਖਾਂਗੇ ਵੀ ਕੀ ਮਾਹੌਲ ਆ। ਆ ਇੱਧਰ ਆਏ ਆ ਕਣਕਾਂ, ਇਹ ਦੇਖ ਸਕਦੇ ਆ ਕਣਕਾਂ ਠੀਕ ਆ। ਘੁੰਮਣ ਘੇਰੀ ਜੀ ਤਾਂ ਪਾਈ ਆ ਕਣਕਾਂ ਨੂੰ, ਚੱਕਰ ਜਿਹੇ ਜਿਵੇਂ ਦਿੰਦੇ ਹੁੰਦੇ ਆ, ਤੇ ਉਹ ਹੋਇਆ ਵਾ ਮਾੜਾ ਜਿਹਾ ਬੋਡਾ ਹੋਊਗਾ, ਟਰਾਲੀ ਦਾ ਭਾਰਾ ਹੁੰਦਾ ਦਰਖਤ ਆ, ਲਾਈਟਾਂ ਛੱਡੀ ਆਉਂਦਾ ਪਰ ਪਾਸੇ ਹੋਏ। ਇਹਨਾਂ ਦਿਨਾਂ 'ਚ ਆਪਾਂ ਅੱਗੇ ਵੀ ਆ ਕਿ ਰੱਬ ਮੀਂਹ ਕਣੀ ਪਾਉਂਦਾ ਤਾਂ ਹੈਗਾ, ਪਰ ਐਂ ਵੀ ਜੱਟਾਂ ਦਾ ਨੁਕਸਾਨ ਕਰ ਜਾਂਦਾ। ਜਿਹੜਾ ਦਾਣਾ ਪਾਉਣਾ ਮੂੰਹ 'ਚ ਉਹੀ ਪਾਉਣਾ, ਜਿਹੜਾ ਨਹੀਂ ਤਾਂ ਉਹ ਨਹੀਂ ਆਪਣੇ ਕਰਮਾਂ 'ਚ। ਫਿਰ ਐਂ ਕਹਿ ਕੇ ਸਬਰ ਕਰਨਾ ਪੈਂਦਾ, ਪਰ ਛੇ ਮਹੀਨੇ ਹੈ ਨਾ, ਪਾਲੀ ਆ, ਚੱਲ ਚਾਰ ਪੰਜ ਮਹੀਨੇ ਠੰਡਾਂ ਵਿੱਚ ਪਾਣੀ ਲਾਇਆ, ਕਿਵੇਂ ਉਦੋਂ ਕੋਹਰਾ ਪੈਂਦਾ, ਰਾਤ ਨੂੰ ਕੋਈ ਨਿਕਲਦਾ ਨਹੀਂ ਬਾਹਰ, ਰਾਤਾਂ ਜਾਗੀਆਂ ਹੁੰਦੀਆਂ, ਮਿਹਨਤ ਦਾ ਫਲ ਮਿਲਣਾ ਚਾਹੀਦਾ। ਹੁਣ ਕਿਸੇ ਨੇ ਮੂੰਗੀ ਬੀਜੀ ਹੋਣੀ ਆ, ਕਿਸੇ ਨੇ ਲੇਟ ਬੀਜੀ ਆ, ਕਿਸੇ ਨੇ ਅੱਜ ਹੀ ਬੀਜੀ ਹੋਣੀ ਆ, ਉਹਨੂੰ ਕਿੰਨਾ ਔਖਾ ਦੂਰੀ ਏਰੀ ਫੇਰ ਬੀਜਣੀ ਪੈਣੀ ਆ ਵਿਚਾਰੇ ਨੂੰ। ਜਿਹਦੀਆਂ ਨਿਕਲੀਆਂ ਵਾਂ ਉਹਦੀ ਵੀ ਭਾਰੀ ਬਣੀ ਪਈ ਹੋਣੀ ਆ ਵੀ ਨਿੱਕੀ ਨਿੱਕੀ ਨਿਕਲੀ ਸੀ, ਮੀਂਹ ਨਾਲ ਭਰਤੀ ਹੋਣੀ ਆ, ਗੜਿਆਂ ਦੇ ਉੱਤੋਂ ਮਾਰ ਕਰਤੀ ਹੋਣੀ ਆ। ਜੱਟ ਦਾ ਜੇਰਾ ਹੀ ਆ, ਜੱਟ ਦਾ ਜੇਰਾ ਬਹੁਤ ਵੱਡਾ, ਕਿਉਂਕਿ ਵੇਖੋ ਫਸਲ ਉਹਦੀ ਸਾਰੀ ਬਾਹਰ ਪਈ ਆ। ਆਪਾਂ ਜਿਵੇਂ ਕੋਈ ਚੀਜ਼ ਬਾਹਰ ਪਈ ਹੋਵੇ ਆਪਾਂ ਚੱਕ ਕੇ ਅੰਦਰ ਕਰਦੇ ਹਾਂ, ਕੋਈ ਆਪਾਂ ਕਹਿੰਦੇ ਨੇ ਭਿੱਜ ਨਾ ਜਾਵੇ, ਪੱਲੀ ਦੇ ਦਿਓ। ਹੁਣ ਜੱਟਾਂ ਦੀ ਵੇਖ ਲਓ ਫਸਲ ਆਈਂ ਪਈ ਹੁੰਦੀ ਆ, ਕਣਕਾਂ ਨੂੰ ਕੌਣ ਢੱਕਣ ਜਾਵੇ, ਖੁੱਲ੍ਹੇ ਅਸਮਾਨ ਥੱਲੇ ਖੜੀਆਂ। ਹੁਣ ਰੱਬ ਗੜੇ ਪਾ ਗਿਆ, ਹਨੇਰੀ ਛੱਡਤੀ, ਇਹਦਾ ਕਿਹੜਾ ਕੋਈ ਬੀਮਾ ਜਿਹੜਾ ਜੱਟ ਨੂੰ ਮਿਲਣਾ। ਸੋ ਜੱਟ ਦਾ ਜੇਰਾ ਬਹੁਤ ਵੱਡਾ ਵਾ, ਕਿਸਾਨ ਦਾ, ਕਿਸਾਨ ਕਹਿ ਸਕਦੇ ਹਾਂ, ਜੱਟ ਤਾਂ ਚਲੋ ਫਿਰ ਵੀ ਇੱਕ ਸ਼ਬਦ 'ਚ ਆ ਜਾਂਦਾ। ਕੋਈ ਵੀ ਹੈ ਜਿਹੜਾ ਖੇਤੀ ਕਰਦਾ ਕਿਸਾਨ, ਆਪਾਂ ਕਿਸਾਨ ਸ਼ਬਦ ਵਰਤਦੇ ਹਾਂ, ਤੇ ਉਹਨੂੰ ਜੇਰਾ ਰੱਖਣਾ ਹੀ ਪੈਣਾ। ਲਾਂਭਾ ਦੇ ਕੇ ਰੱਬ ਨੂੰ ਕਿੱਥੇ ਜਾਊਗਾ, ਕਿਉਂਕਿ ਲਾਂਭਾ ਤਾਂ ਨਹੀਂ ਦਿੰਦਾ, ਉਹਨੇ ਝੋਨਾ ਵੀ ਬੀਜਣਾ, ਉਹਨੇ ਫਿਰ ਵੀ ਕਹਿਣਾ ਮੈਂ ਰੱਬਾ ਝੋਨਾ ਲਾਉਣ ਲੱਗੇ ਆ, ਕਿਰਪਾ ਰੱਖੀ। ਹੁਣ ਕਣਕ ਹੋਈ ਆ, ਜਿੱਦਣ ਮਸ਼ੀਨ ਆਉਣੀ ਉਦਣ ਵੀ ਧੰਨਵਾਦ ਉਹਨੇ ਕਰਨਾ ਵੀ ਜਿੰਨੇ ਦਾਣੇ ਦੇ ਦੇ ਤੇਰਾ ਧੰਨਵਾਦ ਆ। ਰੱਬ ਨਾਲ ਗਿਲਾ ਨਹੀਂ ਕਰਦਾ ਕਿਤੇ ਵੀ ਕਿਸਾਨ, ਗਿਲਾ ਨਹੀਂ ਕਰਦਾ, ਜੋ ਦੇਤਾ ਦਾਤੇ ਨੇ ਮਨਜ਼ੂਰ ਆ। ਝੱਖੜ ਝੇੜੀਆਂ ਹਨੇਰੀਆਂ ਚੱਲੀਆਂ ਵਾ, ਗੜੇ ਪਏ, ਮੀਂਹ ਪਿਆ, ਪਰ ਦਾਤੇ ਦਾ ਸ਼ੁਕਰ ਕਰਕੇ ਮੂੰਹ ਮਿੱਠਾ ਕਰਕੇ ਹੀ ਕੰਬਾਈਨ ਵਿੱਚ ਵੜੂਗਾ ਆਪਦੇ ਖੇਤ ਦੇ। ਜੱਟ ਦਾ ਏਡਾ ਜੇਰਾ ਹੁੰਦਾ, ਸੌਰੀ ਕਿਸਾਨ ਦਾ ਵੀ ਕਹਿਣਾ ਬਣਦਾ, ਕਿਸਾਨ ਕਿਸਾਨ ਦਾ ਏਡਾ ਜੇਰਾ ਹੁੰਦਾ। ਸੋ ਇਹ ਸੀ ਗੱਲਾਂ ਬਾਤਾਂ, ਮੈਂ ਕਿਹਾ ਚੱਲ ਗੇੜਾ ਕੱਢ ਕੇ ਆਉਣੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ ਗੱਡੀ 'ਤੇ। ਤੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਪਹਿਲੀ ਵਾਰੀ ਆਏ ਆ, ਲਾਈਕ ਕਰੋ, ਕਮੈਂਟ ਕਰੋ ਕਿਵੇਂ ਲੱਗਿਆ ਤੁਹਾਨੂੰ। ਠੀਕ ਆ, ਤਾਂ ਮਿਲਦੇ ਆ ਅਗਲੇ ਬਲੌਗ 'ਚ।